ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਅਕਸਰ ਤੁਸੀਂ ਵੇਖਦੇ ਹੋ ਕਿ ਜਦੋਂ ਇੱਕ ਸਿੱਖ ਧਰਮ 'ਚ ਲੜਕਾ ਵਿਆਹੁਣ ਜਾਂਦਾ ਨਾ, ਤਾਂ ਉਹਨੇ ਆਪਣੇ ਗਲ ਦੇ ਵਿੱਚ ਇੱਕ ਪਰਨਾ ਪਾਇਆ ਹੁੰਦਾ, ਇੱਕ ਪੱਲਾ ਪਾਇਆ ਹੁੰਦਾ। ਆਖਿਰਕਾਰ ਉਹ ਪਰਨਾ ਗਲ ਵਿੱਚ ਪਾਉਣ ਦਾ ਕੀ ਅਰਥ ਆ, ਅੱਜ ਆਪਾਂ ਉਹਦੇ ਬਾਰੇ ਗੱਲ ਕਰਨੀ ਆ। ਜਦੋਂ ਵੀ ਕੋਈ ਵਿਅਕਤੀ ਕਿਤੇ ਜਾ ਕੇ ਕੁਛ ਮੰਗਦਾ ਆ ਨਾ, ਤਾਂ ਉਹ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਪੱਲਾ ਅੱਡ ਕੇ ਮੰਗਦਾ ਆ। ਤੇ ਫਿਰ ਬਹੁਤ ਹੀ ਸ਼ਾਰਟਕੱਟ 'ਚ ਮੈਂ ਤੁਹਾਨੂੰ ਇਸ ਗੱਲ ਦਾ ਅਰਥ ਦੱਸੂੰਗੀ ਕਿ ਜਦੋਂ ਫਿਰ ਲੜਕਾ ਵਿਆਹ ਕਰਨ ਵਾਸਤੇ ਜਾਂਦਾ, ਜੀਵਨ ਸਾਥਣ ਨੂੰ ਵਿਆਹੁਣ ਲਈ ਜਾਂਦਾ ਨਾ, ਤਾਂ ਉਹ ਗੁਰੂ ਘਰ ਜਾ ਕੇ ਜਦੋਂ ਨਤਮਸਤਕ ਹੁੰਦਾ ਆ ਨਾ, ਉਦੋਂ ਵੀ ਉਹਦੇ ਗਲ ਵਿੱਚ ਉਹ ਪੱਲਾ ਪਾਇਆ ਹੁੰਦਾ, ਉਦੋਂ ਵੀ ਉਹ ਪਰਨਾ ਉਹਦੇ ਗਲ ਵਿੱਚ ਹੁੰਦਾ। ਹੁਣ ਜਿੱਥੇ ਧੀਆਂ ਦੇ ਮਾਪੇ ਇੰਨਾ ਖਰਚ ਕਰਕੇ ਤੇ ਆਪਣੀ ਧੀ ਨੂੰ ਵਿਦਿਆ ਕਰਦੇ ਆ, ਤੇ ਕੀ ਉਹ ਇੱਕ ਉਹ ਪੱਲਾ ਜਾਂ ਉਹ ਪਰਨਾ ਨਹੀਂ ਆਪਣੀ ਧੀ ਨੂੰ ਫੜਾ ਸਕਦੇ? ਆਖਿਰਕਾਰ ਇਹਦਾ ਕੋਈ ਅਰਥ ਆ, ਤਾਂ ਹੀ ਉਹ ਪੱਲਾ ਜਿਹੜਾ ਵਾ, ਉਹ ਪਰਨਾ ਜਿਹੜਾ ਵਾ, ਲੜਕਾ ਆਪਣੇ ਘਰੋਂ ਹੀ ਆਪਣੇ ਗਲ ਵਿੱਚ ਪਾ ਕੇ ਤੇ ਲੈ ਕੇ ਆਉਂਦਾ ਆ। ਆਖਿਰ ਉਹ ਜਦੋਂ ਪਰਨਾ ਪਾ ਕੇ ਲੈ ਕੇ ਆਉਂਦਾ ਨਾ, ਤਾਂ ਸਾਡੇ ਵੱਡਿਆਂ ਨੇ ਉਹਦਾ ਅਰਥ ਬਣਾਇਆ ਸੀ ਕਿ ਧੀਆਂ ਦੇ ਮਾਪਿਆਂ ਦੇ ਕੋਲੋਂ ਉਹ ਪੱਲਾ ਅੱਡ ਕੇ ਧੀ ਦਾ ਹੱਥ ਮੰਗਦੇ ਆ। ਉਹ ਪੱਲਾ ਇਸ ਕਰਕੇ ਫੜਾਉਂਦੇ ਆ ਕਿਉਂਕਿ ਉਹ ਪਰਨਾ ਉਹਨੇ ਆਪਣੇ ਗਲ ਵਿੱਚ ਪਾਇਆ ਹੁੰਦਾ ਤੇ ਉਹ ਗੁਰੂ ਘਰ ਜਾ ਕੇ ਉਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹ ਪੱਲਾ ਅੱਡ ਕੇ ਧੀ ਦੇ ਮਾਪਿਆਂ ਤੋਂ ਉਹਨਾਂ ਦੀ ਧੀ ਮੰਗਦਾ ਆ, ਤੇ ਫਿਰ ਮਾਂ-ਬਾਪ ਉਸੇ ਪੱਲੇ ਨੂੰ ਆਪਣੀ ਧੀ ਨੂੰ ਫੜਾ ਕੇ ਤੇ ਉਹਦੇ ਨਾਲ ਵਿਦਿਆ ਕਰ ਦਿੰਦੇ ਆ। ਇਹ ਅਰਥ ਆ ਪੱਲੇ ਦਾ। ਪਰ ਬਹੁਤ ਸਾਰੇ ਜਿਹੜੇ ਨੂੰ ਅਰਥ ਇਹ ਜਾਣਦੇ ਆ ਨਾ, ਉਹ ਇਹ ਰਿਸ਼ਤਿਆਂ ਨੂੰ ਵੀ ਬਖੂਬੀ ਨਿਭਾਉਂਦੇ ਆ, ਉਹ ਇਹ ਰਿਸ਼ਤੇ ਦਾ ਵੀ ਬਹੁਤ ਉੱਚਾ ਮਾਣ ਰੱਖਦੇ ਆ। ਤੇ ਜਿਨ੍ਹਾਂ ਨੂੰ ਫਿਰ ਇਸ ਪੱਲੇ ਦੇ ਅਰਥ ਦਾ ਪਤਾ ਨਹੀਂ ਨਾ ਹੁੰਦਾ, ਉਹ ਫਿਰ ਕੋਰਟ ਕਚਹਿਰੀਆਂ ਦੇ ਧੱਕੇ ਵੀ ਖਾਂਦੇ ਆ। ਆਖਿਰ ਸਾਡੇ ਵੱਡਿਆਂ ਨੇ ਇਹ ਪੱਲੇ ਦਾ ਇਹ ਅਰਥ ਕੱਢਿਆ ਸੀ ਕਿ ਉਹ ਧੀ ਦੇ ਮਾਪੇ ਉਹ ਪੱਲਾ, ਉਹ ਪਰਨੇ ਦਾ ਲੜ ਧੀ ਨੂੰ ਫੜਾਉਂਦੇ ਸੀ, ਕਿਉਂਕਿ ਉਹਨੂੰ ਗਲ ਵਿੱਚ ਪਾ ਕੇ ਉਹਨੇ ਉਹਨਾਂ ਦੀ ਧੀ ਪੱਲਾ ਅੱਡ ਕੇ ਮੰਗੀ ਸੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਸ ਬਾਰੇ ਕੀ ਵਿਚਾਰ ਆ? ਜ਼ਰੂਰ ਦੱਸਿਓ।